ਜਿਹੜੇ ਕਿਸਾਨ ਧਰਨੇ ਬੈਠੇ ਉਹਨਾਂ ਦੇ ਨਾਲ। ਪਰ punjab ਸਰਕਾਰ ਦੇ ਵੱਲੋਂ ਇੱਕ ਬਹੁਤ ਹੀ ਗੇਮ ਤਗੜੀ ਖੇਡੀ ਗਈ, ਜੋ ਕਿਸਾਨ ਆਗੂਆਂ ਦਾ ਕਹਿਣਾ ਸਾਹਮਣੇ ਆ ਰਿਹਾ ਕਿ ਇੱਕ ਪਾਸੇ ਮੀਟਿੰਗ ਹੋ ਰਹੀ ਸੀ, ਦੂਜੇ ਪਾਸੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਪੁਲਿਸ ਫੋਰਸ ਮੌਕੇ ਤੇ ਵਧਾ ਦਿੱਤੀ ਗਈ। ਅਤੇ ਇੰਨਾ ਹੀ ਨਹੀਂ, ਜਦੋਂ ਇਹ ਕਿਸਾਨ ਆਗੂ ਵਾਪਸ ਆ ਰਹੇ ਸੀ ਮੀਟਿੰਗ ਤੋਂ ਬਾਅਦ, ਤਾਂ ਇੱਕ ਮੀਟਿੰਗ ਦਾ ਟਾਈਮ ਦਿੱਤਾ ਗਿਆ 4 ਮਈ ਦਾ, ਪਰ ਇਹ ਬਾਰਡਰ ਤੱਕ ਪਹੁੰਚੇ ਨਹੀਂ। ਇਹਨਾਂ ਨੂੰ ਜ਼ੀਰਕਪੁਰ ਦੇ ਲਾਗੇ ਹੀ, ਚਾਹੇ ਉਹ ਸਰਨ ਸਿੰਘ ਪੰਧੇਰ ਹੋਣ, ਚਾਹੇ ਜਗਜੀਤ ਸਿੰਘ ਡੱਲੇਵਾਲ, ਸਭ ਨੂੰ ਪੁਲਿਸ ਨੇ ਡਿਟੇਨ ਕਰ ਲਿਆ। ਡਿਟੇਨ ਕਰਨ ਤੋਂ ਬਾਅਦ ਬੀਤੀ ਰਾਤ ਜੋ ਕੁਝ ਸ਼ੰਭੂ ਬਾਰਡਰ ਤੇ ਹੋਇਆ, ਜੋ ਕੁਝ ਖਨੌਰੀ ਬਾਰਡਰ ਤੇ ਹੋਇਆ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼ੰਭੂ ਦਾ ਸਾਰਾ ਰਸਤਾ ਸਾਫ਼ ਕਰ ਦਿੱਤਾ ਗਿਆ। ਕੱਲ੍ਹ ਕੁੱਲ ਨੂੰ ਉੱਥੋਂ ਯਾਨੀ ਕਿ ਬੱਸਾਂ ਲੰਘਣੀਆਂ ਸ਼ੁਰੂ ਹੋ ਜਾਣਗੀਆਂ। ਉੱਥੇ ਜਿਹੜਾ ਸਮਾਨ ਲੱਗਿਆ ਹੋਇਆ ਸੀ, ਟੈਂਟ ਟੁੰਟ ਸਾਰੇ ਕੁਝ ਉੱਥੇ ਲਾ ਕੇ ਜੇਸੀਬੀ ਮਸ਼ੀਨਾਂ ਉਖਾੜ ਦਿੱਤੇ ਗਏ ਨੇ। ਤਾਂ ਇਸ ਪੂਰੇ ਮਾਮਲੇ ਦੀ ਕੀ ਅਪਡੇਟ ਹੈ, ਕਿਵੇਂ ਹੋਇਆ, ਇਸ ਪੂਰੇ ਵਿਸ਼ੇ ਦੇ ਅਪਡੇਟ ਲੈਣੇ ਆ। ਸਾਡੇ ਨਾਲ ਜੁੜੇ ਆ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਤੋਂ ਪੁੱਛਦੇ ਆ ਵੀ ਆਖਰ ਕੀ ਮਸਲਾ ਬਣ ਗਿਆ। ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਜੋ ਆਪਾਂ ਗੱਲਾਂ ਅਕਸਰ ਕਰਦੇ ਸੀ, ਦੇਖੋ ਵੀ ਕੱਲ ਬਹੁਤ ਵੱਡਾ ਇੱਕ ਐਕਸ਼ਨ ਹੋ ਗਿਆ। ਜੇਕਰ ਸਾਫ਼ ਮੈਂ ਸਿੱਧੇ ਤੌਰ ਤੇ ਕਹਿ ਸਕਦਾ ਕਿ ਅੰਦੋਲਨ ਖਤਮ ਹੋ ਗਿਆ, ਖਤਮ ਕਰ ਦਿੱਤਾ ਗਿਆ।
ਬਿਲਕੁਲ ਸੋਢੀ ਸਾਹਿਬ, ਇਹ ਸਰਕਾਰਾਂ ਨੇ ਖਤਮ ਨਹੀਂ ਜੀ ਕਰਿਆ ਇਹ ਕਿਸਾਨ ਜਥੇਬੰਦੀਆਂ ਨੇ ਖੁਦ ਖਤਮ ਕਰਿਆ ਜੀ।
ਜੀ, ਜੀ।
ਜਿਹੜੀਆਂ ਚੀਜ਼ਾਂ ਅਸੀਂ ਚੈਨਲ ਤੇ ਕਰੀਬ 1 ਸਾਲ ਤੋਂ ਉੱਤੇ ਹੋ ਗਿਆ ਜੀ ਬੋਲਦਿਆਂ ਨੂੰ,
13 ਮਹੀਨੇ ਹੋ ਗਏ ਸਾਨੂੰ, ਮੈਨੂੰ ਯਾਦ ਹੈ।
13 ਮਹੀਨੇ ਹੋ ਗਏ ਸਾਨੂੰ ਬੋਲਦਿਆਂ ਨੂੰ ਵੀ ਕਿਸ ਟਰੈਕ ਤੇ ਚੱਲ ਰਹੀਆਂ ਕਿਸਾਨ ਜਥੇਬੰਦੀਆਂ ਜਿਸ ਟਰੈਕ ਤੇ ਕਿਸਾਨ ਜਥੇਬੰਦੀਆਂ ਚੱਲ ਰਹੀਆਂ, ਉਹ ਟਰੈਕ ਗਲਤ ਦਿਸ਼ਾ ਵੱਲ ਜਾ ਰਿਹਾ ਜੀ।
ਜੀ। ਜੀ।
ਜੋ ਸਰਕਾਰ ਨੇ ਕੀਤਾ ਜੀ, ਕੱਲ ਜੋ ਕੀਤਾ ਹੈ, ਬੇਸ਼ੱਕ ਉਹ ਕਾਨੂੰਨ ਦੇ ਲਈ ਸਹੀ ਹੋਵੇ, ਲੋਕਾਂ ਦੇ ਲਈ, ਸਰਕਾਰ ਦੇ ਲਈ ਸਹੀ ਹੋਵੇ, ਲੇਕਿਨ ਜਿਹੜਾ ਸਰਕਾਰ ਦਾ ਤਰੀਕਾ ਜੀ ਸਰਾਸਰ ਅਸੀਂ ਉਹਨੂੰ ਗਲਤ ਕਹੂੰਗੇ ਜੀ।
ਜੀ ਜੀ, ਜੀ।
ਇੱਕ ਧਰਨਾ ਲੱਗਿਆ ਹੋਇਆ ਜੀ, ਇੱਕ ਬੰਦਾ ਚਾਹੇ ਉਹ ਕਿਸਾਨ ਹੈ ਚਾਹੇ ਕੋਈ ਆਮ ਵਿਅਕਤੀ ਹੈ ਜੀ, ਉਹ ਆਪਣੀ ਮੰਗ ਕਰ ਰਿਹਾ ਜੀ ਸਰਕਾਰ ਪ੍ਰਤੀ।
ਜੀ ਜੀ।
ਉਹ ਧਰਨੇ ਦੇ ਸੰਬੰਧੀ ਮਾਣਯੋਗ ਅਦਾਲਤਾਂ ਦੇ ਵਿੱਚ ਹਾਈ ਕੋਰਟ ਮਾਣਯੋਗ
ਸੋ ਦੋਸਤੋ, ਸਾਡੇ ਨਾਲ ਸੰਜੀਵ ਸ਼ਰਮਾ ਜੀ ਆਪਣੀ ਗੱਲਬਾਤ ਕਰ ਰਹੇ ਸੀ, ਤਾਂ ਜਿਨ੍ਹਾਂ ਦਾ ਕਹਿਣਾ ਵੀ ਇੱਕ ਵਿਅਕਤੀ ਜਿਹੜਾ ਧਰਨਾ ਲਾ ਕੇ ਬੈਠਾ ਹੈ ਤਾਂ ਉਸ ਨੂੰ ਧਰਨਾ ਇਦਾਂ ਹਟਾਉਣਾ ਨਹੀਂ ਚਾਹੀਦਾ, ਕਿਉਂਕਿ ਜੋ ਕੁਝ ਕੱਲ੍ਹ ਸ਼ੰਭੂ ਬਾਰਡਰ ਤੇ ਹੋਇਆ ਬਹੁਤ ਹੀ ਇੱਕ ਮੰਦਭਾਗਾ ਹੋਇਆ। ਸਾਰੇ ਜਿਹੜੇ ਟੈਂਟ ਉਖਾੜ ਦਿੱਤੇ ਨੇ ਕਿਸਾਨਾਂ ਦੇ, ਜਿੱਥੇ ਕਿਸਾਨ ਆਗੂ ਖਾਸ ਕਰ ਸਵਰਨ ਸਿੰਘ ਪੰਧੇਰ ਸ਼ੰਭੂ ਬਾਰਡਰ ਤੇ ਬਹਿੰਦੇ ਸੀ, ਉਹਨਾਂ ਦਾ ਇੱਕ ਆਰਜੀ ਉੱਥੇ ਘਰ ਬਣਿਆ ਹੋਇਆ ਸੀ, ਉਹ ਤਹਿਸ ਨਹਿਸ ਕਰ ਦਿੱਤਾ ਗਿਆ। ਉੱਥੇ ਸਾਰੀ ਜ਼ਿੰਮੇਵਾਰੀ ਦਿੱਤੀ ਗਈ ਸੀ ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਨੂੰ, ਤੇ ਖਨੌਰੀ ਬਾਰਡਰ ਦੀ ਦਿੱਤੀ ਗਈ ਜ਼ਿੰਮੇਵਾਰੀ ਮਨਦੀਪ ਸਿੱਧੂ ਨੂੰ। ਤਾਂ ਇਹਨਾਂ ਨੇ ਬਹੁਤ ਉੱਥੇ ਆ ਕੇ ਬੜੇ ਨਿਮਰਤਾ ਦੇ ਨਾਲ ਲੋਕਾਂ ਨਾਲ ਗੱਲਬਾਤ ਕੀਤੀ। ਤਾਂ ਇਸ ਦੌਰਾਨ ਕਈ ਲੋਕ ਜਿਹੜੇ ਘਰ ਜਾਣਾ ਚਾਹੁੰਦੇ ਸੀਗੇ ਉਹਨਾਂ ਨੂੰ ਘਰ ਭੇਜਿਆ ਗਿਆ।
ਬੱਸਾਂ ਬਿਠਾ ਕੇ, ਪਰ ਕੁਝ ਜਿਹੜੇ ਕਿਸਾਨ ਜਿਨ੍ਹਾਂ ਨੂੰ ਕਿ ਕਾਬੂ ਕਰ ਲਿਆ ਗਿਆ, ਡਿਟੇਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸਵਰਨ ਸਿੰਘ ਪੰਧੇਰ ਤੋਂ ਇਲਾਵਾ ਜਗਜੀਤ ਸਿੰਘ ਡੱਲੇਵਾਲ ਜਿਹੜੇ ਮੇਨ ਮੇਨ ਆਗੂ ਇਹ ਤਾਂ ਹੋਏ ਨੇ, ਇਸ ਤੋਂ ਇਲਾਵਾ 700 ਕਿਸਾਨ ਪੁਲਿਸ ਦੇ ਹਿਰਾਸਤ ਵਿੱਚ ਹੋਏ ਪਏ ਨੇ। ਤਾਂ ਕਿਤੇ ਨਾ ਕਿਤੇ ਪੁਲਿਸ ਨੂੰ ਇਹ ਡਰ ਵੀ ਸੀਗਾ ਵੀ ਜਿਹੜੀ ਕੱਲ ਮੀਟਿੰਗ ਸੀਗੀ, ਮੀਟਿੰਗ ਜਦੋਂ ਸ਼ੁਰੂ ਹੋਈ ਤਾਂ ਮੀਟਿੰਗ ਦੇ ਹੁੰਦੇ ਹੀ ਸਰਕਾਰ ਦੇ ਵੱਲੋਂ ਪੁਲਿਸ ਫੋਰਸ ਦੀ ਨਫਰੀ ਵਧਾ ਦਿੱਤੀ ਗਈ ਬਾਰਡਰਾਂ ਤੇ। ਤਾਂ ਉੱਥੇ ਕਿਸਾਨ ਆਗੂਆਂ ਨੂੰ ਥੋੜਾ ਸ਼ੰਕਾ ਹੋਣ ਲੱਗ ਗਈ ਸੀ ਕਿ ਸਾਡੇ ਨਾਲ ਕੁਝ ਸ਼ਾਇਦ ਗਲਤ ਹੋਣ ਜਾ ਰਿਹਾ ਹੈ। ਹੋਇਆ ਵੀ ਉਸ ਤਰ੍ਹਾਂ ਹੀ, ਜਿਵੇਂ ਹੀ ਮੀਟਿੰਗ ਖਤਮ ਹੁੰਦੀ ਹੈ, ਜਗਜੀਤ ਸਿੰਘ ਡੱਲੇਵਾਲ ਹੋਣ ਚਾਹੇ ਉਹ ਸਵਰਨ ਸਿੰਘ ਪੰਧੇਰ ਹੋਣ, ਜਿੰਨੇ ਵੀ ਕਿਸਾਨ ਆਗੂ ਬੈਠੇ ਸੀਗੇ, ਉਹ ਜਦੋਂ ਬਾਹਰ ਨਿਕਲਦੇ ਨੇ ਤਾਂ ਉਹਨਾਂ ਨੂੰ ਜ਼ੀਰਕਪੁਰ ਵਿੱਚ ਹੀ ਡਿਟੇਨ ਕਰ ਲਿਆ ਜਾਂਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸਭ ਤੋਂ ਜੋ ਵੱਡੀ ਅਪਡੇਟ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਲਿਆਂਦਾ ਗਿਆ ਸੀ ਪਟਿਆਲੇ ਬਹਾਦਰਗੜ੍ਹ ਟ੍ਰੇਨਿੰਗ ਸੈਂਟਰ ਦੇ ਵਿੱਚ, ਕਮਾਂਡੋ ਟ੍ਰੇਨਿੰਗ ਸੈਂਟਰ ਹੈ, ਪਰ ਰਾਤ ਨੂੰ 2 ਵਜੇ ਪਤਾ ਲੱਗਿਆ ਕਿ ਉਹਨਾਂ ਦੀ ਤਬੀਅਤ ਕਾਫੀ ਖਰਾਬ ਹੋ ਗਈ ਸੀ। ਹੁਣ ਉਹਨਾਂ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਬਣੀ ਹੋਈ ਹੈ। ਅਸੀਂ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਰੱਬ ਉਹਨਾਂ ਨੂੰ ਸਹੀ ਸਲਾਮਤ ਰੱਖੇ। ਤੇ ਜਿਹੜੇ ਹੋਰ ਆਗੂ ਨੇ ਉਹਨਾਂ ਨੂੰ ਵੱਖ-ਵੱਖ ਕਰ ਦਿੱਤਾ ਗਿਆ। ਸਰਕਾਰ ਦਾ ਇਹ ਮੰਨਣਾ ਹੈ ਕਿ ਜਿਹੜੇ ਕਿਸਾਨ ਹੈ ਇਹ ਦੁਬਾਰਾ ਕੋਈ ਮੀਟਿੰਗਾਂ ਨਾ ਕਰ ਸਕਣ। ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਇਹਦੇ ਬਹੁਤ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਟੋਲ ਪਲਾਜ਼ਾ ਬੰਦ ਕਰ ਦਿੱਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਾਨੂੰ ਇਸ ਬਾਰੇ ਪਤਾ ਲੱਗਿਆ ਤਾਂ ਸਰਕਾਰ ਨੇ ਸਾਡੇ ਕਿਸਾਨਾਂ ਨਾਲ, ਸਾਡੇ ਕਿਸਾਨ ਭਾਈਆਂ ਨਾਲ ਧੋਖਾ ਕੀਤਾ ਹੈ, ਤਾਂ ਅਸੀਂ ਜਿਹੜੇ ਟੋਲ ਪਲਾਜ਼ਾ ਬੰਦ ਕਰ ਦਿੱਤੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦੇਣਾ, ਇੱਕ ਹੋਰ ਅਪਡੇਟ ਸਾਹਮਣੇ ਆ ਗਈ ਹੈ। ਰਕੇਸ਼ ਟਿਕੈਤ ਦੇ ਵੱਲੋਂ ਇੱਕ ਬਹੁਤ ਵੱਡਾ ਬਿਆਨ ਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਸਾਡੇ ਕਿਸਾਨ ਆਗੂ ਜਿਹੜੇ ਡਿਟੇਨ ਕੀਤੇ ਹੋਏ ਨੇ, ਜਦ ਤੱਕ ਉਹ ਛੱਡੇ ਨਹੀਂ ਜਾਂਦੇ, ਅਸੀਂ ਇਹ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਧਰਨਾ ਕਰਾਂਗੇ। ਇੰਨਾ ਹੀ ਨਹੀਂ, ਉਹਨਾਂ ਨੇ ਕਿਹਾ ਕਿ ਹੁਣ ਤਾਂ ਪੰਜਾਬ ਹਰਿਆਣਾ ਦੇ ਕਿਸਾਨ ਕਰ ਰਹੇ ਸੀ, ਹੁਣ ਪੂਰੇ ਦੇਸ਼ ਦੇ ਕਿਸਾਨ ਪੰਜਾਬ ਦੇ ਵਿੱਚ ਧਰਨੇ ਲਈ ਪਹੁੰਚਣਗੇ। ਜੇਕਰ ਤੁਹਾਨੂੰ ਦੱਸ ਦਈਏ ਪੂਰੀ ਅਪਡੇਟ, ਤਾਂ ਜਿਹੜਾ ਪੰਜਾਬ ਵਾਲੇ ਪਾਸਿਓਂ ਰਸਤਾ ਜਾਂਦਾ ਹੈ, ਜਿਹੜਾ ਦਿੱਲੀ ਨੂੰ ਲਿੰਕ ਜੁੜਿਆ ਹੋਇਆ ਹੈ, ਉਹ ਪੰਜਾਬ ਵਾਲਾ ਰਸਤਾ ਤਾਂ ਖਾਲੀ ਕਰਵਾ ਦਿੱਤਾ ਗਿਆ। ਹੁਣ ਉੱਥੇ ਜਿਹੜੀ ਇੱਕ ਕਿੰਕਰੀਟ ਦੀ, ਮਾਫੀ ਚਾਹੁੰਦਾ, ਸੀਮਿੰਟ ਦੀ ਦੀਵਾਰ ਬਣਾਈ ਗਈ ਸੀ ਹਰਿਆਣਾ ਪੁਲਿਸ ਵੱਲੋਂ, ਉਹ ਵੀ ਤੋੜ ਦਿੱਤੀ ਜਾਵੇਗੀ। ਜਿਵੇਂ ਕਿ ਕੱਲ ਐਸਐਸਪੀ ਨਾਨਕ ਸਿੰਘ ਜੀ ਦਾ ਰਾਤ ਨੂੰ ਬਿਆਨ ਆਇਆ ਕਿ ਅਸੀਂ ਹਰਿਆਣਾ ਸਰਕਾਰ ਦੇ ਪੂਰੇ ਟੱਚ ਵਿੱਚ ਹਾਂ ਤੇ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਹੋ ਸਕਦਾ ਅੱਜ ਜਾਂ ਕੱਲ ਦੇ ਵਿੱਚ ਉਹ ਸਾਰਾ ਕੁਝ ਤੋੜਤਾ ਜਾਏਗਾ ਹਰਿਆਣੇ ਵੱਲੋਂ ਜਿਹੜਾ ਹੈ, ਤੇ ਜਿਹੜੀ ਪੰਜਾਬ ਦੇ ਵੱਲੋਂ ਹੈ ਉਹ ਸਾਰਾ ਕੁਝ ਕਲੀਅਰ ਕਰ ਦਿੱਤਾ ਗਿਆ। ਰਾਤ ਨੂੰ ਦੱਸਿਆ ਜਾ ਰਿਹਾ ਤਕਰੀਬਨ 7 ਵਜੇ ਇਹ ਮੁਹਿੰਮ ਸ਼ੁਰੂ ਹੋਈ ਕੱਲ ਸ਼ਾਮ ਨੂੰ, ਤੇ 40 ਜੇਸੀਬੀ ਮਸ਼ੀਨਾਂ ਉੱਥੇ ਤੁਰੰਤ ਪਹੁੰਚੀਆਂ। ਪੁਲਿਸ ਪਹਿਲਾਂ ਹੀ ਮੌਜੂਦ ਸੀ, ਜਿਹੜੇ ਉਹਨਾਂ ਦੇ ਟੈਂਟ ਲਗਾਏ ਗਏ ਸੀ, ਟੀਨ ਦੀਆਂ ਚਾਦਰਾਂ ਪਾਈਆਂ ਹੋਈਆਂ ਸੀ, ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਗਿਆ। ਸ਼ਰਮਾ ਜੀ ਲਾਈਨ ਤੇ ਆ ਗਏ ਨੇ। ਸ਼ਰਮਾ ਜੀ, ਫੋਨ ਕੱਟ ਗਿਆ ਸੀ, ਮਾਫੀ ਚਾਹਨਾ।
ਨੈਟਵਰਕ ਦੀ ਪ੍ਰੋਬਲਮ ਆ ਗਈ ਸਰ ਕੋਈ।
ਹਾਂਜੀ ਸਰ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਆਪਣੇ ਦਰਸ਼ਕਾਂ ਨੂੰ ਵੀ ਕਿ ਪਟਿਆਲਾ ਅਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ 2 ਦਿਨਾਂ ਦੇ ਲਈ ਨੈਟ ਬੰਦ ਕਰ ਦਿੱਤਾ ਗਿਆ ਹੈ।
ਹਾਂ ਬਿਲਕੁਲ, ਦੇਖੋ ਸੋਢੀ ਸਾਹਿਬ, ਉਹੀ ਮੈਂ ਗੱਲ ਕਰ ਰਿਹਾ ਸੀਗਾ ਵੀ ਇੱਕ ਜਦੋਂ ਧਰਨਾ ਲੱਗਿਆ ਹੋਇਆ, ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦੇਖੋ ਮੈਟਰ ਗਿਆ ਹੋਇਆ, ਉਹ ਮਾਨਯੋਗ ਸੁਪਰੀਮ ਕੋਰਟ ਦੇ ਮੈਟਰ ਤੋਂ ਹਟ ਕੇ ਸਰਕਾਰ ਨੇ ਜਿਹੜਾ ਇਹ ਮਤਲਬ ਕੰਮ ਕੀਤਾ ਹੈ ਜੀ।
ਜੀ।
ਬੇਸ਼ੱਕ ਉਹ ਸਹੀ ਕੀਤਾ, ਮੈਂ ਫਿਰ ਦੁਬਾਰੇ ਕਹੂੰਗਾ ਗਲਤ ਨਹੀਂ ਕੀਤਾ, ਲੇਕਿਨ ਜਿਹੜਾ ਤਰੀਕਾ ਵਰਤਿਆ ਗਿਆ ਹੈ, ਕਿਉਂਕਿ 24 ਜੁਲਾਈ 2024 ਨੂੰ ਇੱਕ ਸਟੇ ਲੱਗੀ ਸੀਗੀ ਕਿਸਾਨ ਜਥੇਬੰਦੀਆਂ ਵੱਲੋਂ ਜੀ।
ਜੀ ਜੀ ਜੀ।
ਉਹ ਸਟੇ ਹਜੇ ਬਿਲਕੁਲ ਮਤਲਬ ਜਿਹਨੂੰ ਕਹਿੰਦੇ ਆ ਆਲਰੇਡੀ ਕੰਟੀਨਿਊ ਚੱਲਦੀ ਆ ਰਹੀ ਸੀਗੀ ਜੀ।
ਜੀ।
ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਸੀਗਾ ਜੀ ਵੀ ਜ਼ਬਰਦਸਤੀ ਤੁਸੀਂ ਕਿਸਾਨਾਂ ਨੂੰ ਉਠਾ ਨਹੀਂ ਸਕਦੇ, ਤੁਸੀਂ ਜ਼ਬਰਦਸਤੀ ਕਿਸੇ ਦਾ ਅਨਸ਼ਨ ਆ ਜਿਹੜਾ ਉਹ ਭੁੱਖ ਹੜਤਾਲ ਉਹ ਖੁਲਾ ਨਹੀਂ ਸਕਦੇ ਜੀ।
ਜੀ ਜੀ।
ਦੇਖੋ ਹੁਣ ਇਹ ਸਰਕਾਰ ਨੇ ਕਿਆ ਜਾਲ ਬੁਣਿਆ ਜਾਂ ਸਰਕਾਰ ਨੇ ਕਿਆ ਪਲਾਨਿੰਗ ਕੀਤੀ ਹੈ, ਜੇ ਤੁਸੀਂ ਸੋਚਿਆ ਜਾਵੇ ਸੋਢੀ ਸਾਹਿਬ, ਇਹ ਕੱਲ੍ਹ ਦੀ ਪਲਾਨਿੰਗ ਥੋੜ੍ਹਾ ਸੀਗੀ ਜੀ ਇਹ।
ਜੀ।
ਪਤਾ ਨਹੀਂ ਕਿੰਨੇ ਲੰਬੇ ਸਮੇਂ ਤੋਂ ਸਰਕਾਰ ਜਿਹੜੀ ਪਲਾਨਿੰਗ ਕਰਦੀ ਆ ਰਹੀ ਸੀ। ਕਿਉਂ? ਕਿਉਂਕਿ ਸਰਕਾਰ ਦੇ ਗਲੇ ਦੀ ਹੱਡੀ ਬਣਿਆ ਹੋਇਆ ਸੀਗਾ ਇਹ ਧਰਨਾ ਜੀ।
ਜੀ ਜੀ।
ਸਰਕਾਰ ਕਿਸਾਨਾਂ ਦੀ ਹੈਲਪ ਕਰਦੀ ਹੈ, ਸੂਬਾ ਸਰਕਾਰ ਤਦ ਮਰਦੀ ਹੈ ਅਗਰ ਸਰਕਾਰ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਕੋਈ ਰਸਤਾ ਖੋਲ੍ਹਣ ਦੀ ਗੱਲ ਕਰਦੀ ਹੈ ਜਾਂ ਉਹ ਧਰਨਾ ਚੱਕਣ ਦੀ ਗੱਲ ਕਰਦੀ ਹੈ ਤਾਂ ਫਸਦੀ ਹੈ ਜੀ।
ਕਿਉਂਕਿ ਸ਼ਰਮਾ ਜੀ, ਕਾਫੀ ਸਮੇਂ ਤੋਂ ਜਿਹੜੇ ਵੱਡੇ ਵੱਡੇ ਉਦਯੋਗਪਤੀ ਨੇ, ਜਿਹੜੇ ਡੇਲੀ ਆਪਣਾ ਸੜਕਾਂ ਪਾਰ ਕਰਦੇ ਸੀ, ਸ਼ੰਭੂ ਤੋਂ ਹਰਿਆਣੇ ਵੱਲ ਨੌਕਰੀਆਂ ਕਰਦੇ ਸੀ ਜਾਂ ਉੱਧਰੋਂ ਇੱਧਰ ਆਉਂਦੇ ਸੀ, ਉਹ ਲੋਕਾਂ ਦੇ ਵੱਲੋਂ ਵੱਡੇ ਵੱਡੇ ਨੇਤਾਵਾਂ ਨੂੰ ਰੋਜ਼ਾਨਾ ਚਿੱਠੀਆਂ, ਬੇਨਤੀਆਂ ਪੱਤਰ ਪਾਏ ਜਾ ਰਹੇ ਸੀ ਵੀ ਧਰਨਾ ਖੁਲਾਇਆ ਜੇ, ਸਾਨੂੰ ਬਹੁਤ ਨੁਕਸਾਨ ਹੋ ਰਿਹਾ।
ਕਿਉਂ?
ਤਾਂ ਭਗਵੰਤ ਮਾਨ ਸਾਹਿਬ ਦਾ ਇੱਕ ਪਿਛਲੇ ਹਫ਼ਤੇ ਇੱਕ ਬਿਆਨ ਵੀ ਆਇਆ ਸੀ, ਪ੍ਰੈਸ ਕਾਨਫਰੰਸ ਆਈ ਵੀ ਅਸੀਂ ਇੱਕ ਧੜੇ ਦੇ ਲਈ ਪੰਜਾਬ ਦੇ ਸਾਰੇ ਲੋਕਾਂ ਨੂੰ ਨਾਰਾਜ਼ ਨਹੀਂ ਕਰ ਸਕਦੇ। ਕੀ ਇਹ ਉਸਦੇ ਚਲਦਿਆਂ ਕਾਰਵਾਈ ਤੇ ਲੱਗਦਾ ਤੁਹਾਨੂੰ?
ਦੇਖੋ ਸੋਢੀ ਸਾਹਿਬ, ਪ੍ਰੈਸ਼ਰ ਹੋਇਆ ਜਾਂ ਕੁਝ ਵੀ ਹੋਇਆ, ਦੇਖੋ ਇਹ ਹੋਣਾ ਸੀ, ਅੱਜ ਨਹੀਂ ਕੱਲ੍ਹ ਇਹ ਤਾਂ ਹੋਣਾ ਸੀ।
ਜੀ।
ਦੇਖੋ ਕਿਉਂਕਿ ਜਥੇਬੰਦੀ, ਅਗਰ ਅਸੀਂ ਕਹੀਏ ਵੀ ਸਰਕਾਰ ਸਰਾਸਰ ਗਲਤ ਹੈ ਜੀ, ਸੂਬਾ ਸਰਕਾਰ ਸਰਾਸਰ ਗਲਤ ਹੈ, ਅਸੀਂ ਉਹ ਵੀ ਨਹੀਂ ਕਹਿ ਸਕਦੇ ਕਿਉਂਕਿ ਉੱਧਰ ਜਥੇਬੰਦੀਆਂ ਦਾ ਏਕਾ ਨਹੀਂ ਜੀ।
ਜੀ।
ਜਥੇਬੰਦੀਆਂ ਦਾ ਅਗਰ ਏਕਾ ਹੁੰਦਾ, ਮੰਨ ਲਓ ਦੋ ਚਾਰ ਜਥੇਬੰਦੀਆਂ ਦੇ ਜਿਹੜੇ ਕੱਲ੍ਹ ਆਗੂ ਆ, ਮੇਨ ਆਗੂ ਆ, ਉਹ ਡਿਟੇਨ ਕੀਤੇ ਗਏ ਆ ਜੀ।
ਜੀ।
ਟੋਟਲ ਤਾਂ 32 ਕਹਾਣੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਜਥੇਬੰਦੀ ਦਾ ਕੋਈ ਆਗੂ ਬੋਲਿਆ ਜੀ?
ਜੀ।
ਬਾਕੀ ਜਥੇਬੰਦੀ ਦਾ ਕੋਈ ਪ੍ਰਧਾਨ ਆ ਕੇ ਕਿਸੇ ਨੇ ਕਿਹਾ ਵੀ ਇਹ ਤੁਸੀਂ ਸਰਾਸਰ ਗਲਤ ਕਰ ਰਹੇ ਹੋ? ਕਿਉਂ? ਕਿਉਂਕਿ ਜਥੇਬੰਦੀਆਂ ਦੇ ਵਿੱਚ ਏਕਾ ਨਹੀਂ ਸੀ। ਉਸੀ ਨਾ ਏਕਾ ਹੋਣ ਦੇ ਚੱਕਰ ਦੇ ਵਿੱਚ ਇਹ ਧਰਨਾ ਖਰਾਬ ਹੋਇਆ। ਜੋ ਅਸੀਂ 13 ਮਹੀਨੇ ਤੋਂ ਕਹਿੰਦੇ ਆ ਰਹੇ ਸੀ ਬੇੜੀਆਂ ਦੇ ਵਿੱਚ ਵੱਟੇ ਪੈ ਰਹੇ ਆ, ਉਹ ਬੇੜੀਆਂ 'ਚ ਵੱਟੇ ਅਜਿਹੇ ਪਏ ਆ ਵੀ ਉਹ ਬੇੜਾ ਅਜਿਹਾ ਡੁੱਬਿਆ ਵੀ ਆਪ ਤਾਂ ਉਹ ਲੋਕ ਡੁੱਬੇ ਡੁੱਬੇ ਆ, ਜਿਹੜੇ ਲੋਕ ਸਹੀ ਸੀਗੇ ਉਹਨਾਂ ਨੂੰ ਵੀ ਡੁਬੋ ਬੈਠੇ ਜੀ।
ਇੱਕ ਤੁਹਾਨੂੰ ਬਹੁਤ ਵੱਡੀ ਅਪਡੇਟ ਦੇਣਾ, ਠੀਕ ਹੈ ਸਰਕਾਰ ਨੇ ਜੋ ਕੀਤਾ ਉਹਦਾ ਤਰੀਕਾ ਗਲਤ ਸੀ, ਪਰ ਪੰਜਾਬ ਪੁਲਿਸ ਉੱਥੇ ਕੁਝ ਕਾਬਲੇ ਤਾਰੀਫ ਬਣੀ। ਐਸਐਸਪੀ ਨਾਨਕ ਸਿੰਘ ਉੱਥੇ ਇੰਚਾਰਜ ਸੀਗੇ ਜੋ ਸਾਰੇ ਇਸ ਆਪਰੇਸ਼ਨ ਨੂੰ ਦੇਖ ਰਹੇ ਸੀ।
ਇੱਕ ਸ਼ਰਮਾ ਹੀ ਗੱਲ ਦੱਸ ਦੇਣਾ ਕਿ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਯਾਨੀ ਕਿ ਹਾਜ਼ਰੀ ਸੀ, ਤਾਂ ਗੁਰੂ ਗ੍ਰੰਥ ਸਾਹਿਬ ਨੂੰ ਉਹ ਪੁਲਿਸ ਮੁਲਾਜ਼ਮਾਂ ਨੇ ਉੱਥੋਂ ਯਾਨੀ ਕਿ ਦੂਜੇ ਗੁਰਦੁਆਰਾ ਸਾਹਿਬ ਵਿੱਚ ਲੈ ਗਏ ਜਿਹੜੇ ਕਿ ਖੁਦ ਅੰਮ੍ਰਿਤਧਾਰੀ ਨੇ, ਬਹੁਤ ਮਾਣ ਸਤਿਕਾਰ ਨਾਲ, ਜਿਵੇਂ ਕਿ ਆਪਾਂ ਘਰ ਤੋਂ ਗੁਰੂ ਗ੍ਰੰਥ ਸਾਹਿਬ ਲੈ ਕੇ ਗੁਰਦੁਆਰੇ ਤੋਂ ਘਰ ਲੈ ਕੇ ਆਉਂਦੇ ਹਾਂ ਤੇ ਘਰ ਤੋਂ ਵਾਪਸ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਲੈ ਕੇ ਆਉਂਦੇ ਹਾਂ, ਉੱਦਾਂ ਆਰਾਮ ਨਾਲ ਲੈ ਕੇ ਗਏ ਪੂਰੇ, ਯਾਨੀ ਕਿ ਜਿਵੇਂ ਰੀਤੀ ਰਿਵਾਜ ਲੈ ਕੇ ਲਿਆ ਜਾਂਦਾ, ਮਰਿਆਦਾ ਦੇ ਨਾਲ ਲੈ ਕੇ ਗਏ। ਬਹੁਤ ਵਧੀਆ ਗੱਲ ਸੀ। ਤੇ ਐਸਐਸਪੀ ਸਾਹਿਬ ਦਾ ਮੈਂ ਬਿਆਨ ਸੁਣ ਰਿਹਾ ਸੀ ਸ਼ਾਮੀ, ਤਾਂ ਉਹਨਾਂ ਨੇ ਕਿਹਾ ਵੀ ਕਿਸਾਨਾਂ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ। ਉਹਨਾਂ ਨੇ ਕਿਹਾ ਵੀ ਜਿਹੜੇ ਕਿਸਾਨਾਂ ਨੂੰ ਅਸੀਂ ਪੁੱਛਿਆ, ਕਈ ਦੇਖੋ ਸਹੀ ਕਿਹਾ ਤੁਸੀਂ, ਏਕਤਾ ਨਹੀਂ ਸੀ, ਕਈ ਕਿਸਾਨ ਤਾਂ ਇਹ ਕਹਿ ਰਹੇ ਸੀ ਅਸੀਂ ਘਰ ਜਾਣਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਐਸਐਸਪੀ ਸਾਹਿਬ ਨੇ ਖੁਦ ਬੱਸਾਂ ਮੰਗਾ ਕੇ ਉਹਨਾਂ ਨੂੰ ਘਰ ਭੇਜਿਆ।
ਸੋਢੀ ਸਾਹਿਬ, ਮੈਂ ਦੇਖੋ ਉਹੀ ਤਾਂ ਕਹਿ ਰਿਹਾ ਵੀ ਜੇ ਅਗਰ ਤੁਸੀਂ ਸੋਚਿਆ ਜਾਵੇ ਵੀ ਇਹ ਕੱਲ ਦੀ ਪਲਾਨਿੰਗ ਨਹੀਂ ਸੀ, ਇਹ ਬਹੁਤ ਲੰਬੀ ਪਲਾਨਿੰਗ ਕੀਤੀ ਗਈ ਹੈ ਜੀ ਸਰਕਾਰ ਦੀ।
ਜੀ।
ਇਸ ਹਿਸਾਬ ਨਾਲ ਸਰਕਾਰ ਦੀ ਪਲਾਨਿੰਗ ਕੀਤੀ ਗਈ ਵੀ ਉੱਥੇ ਬੈਠੇ ਕਿਸਾਨ ਕਿੰਨੇ ਆ ਜੀ? ਕਿਸਾਨ 400 ਬੈਠਾ ਹੈ ਜੀ।
ਜੀ।
ਪੁਲਿਸ ਬਲ ਕਿੰਨਾ ਹੈ? ਪੁਲਿਸ ਬਲ 3000 ਬੰਦਾ ਹੈ ਜੀ।
ਜੀ ਜੀ।
ਉਹਨਾਂ ਨੂੰ ਕਿਵੇਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ ਜਾਂ ਕਿਵੇਂ ਉਹ ਪ੍ਰਧਾਨਾਂ ਨੂੰ, ਉਹ ਮੇਨ ਬੰਦਿਆਂ ਨੂੰ ਮੀਟਿੰਗ ਦੇ ਵਿੱਚ ਬੁਲਾਉਣਾ ਹੈ, ਪੂਰਾ ਸਮਾਂ ਤੈਅ ਕੀਤਾ ਗਿਆ ਸੀ ਵੀ ਉਧਰ ਮੀਟਿੰਗ ਜਿਹੜੀ ਸਟਾਰਟ ਹੋਊਗੀ, ਲਿੰਕ ਟੁੱਟ ਜੂਗਾ, ਨਾ ਬਾਹਰ ਹੋ ਸਕੂਗਾ, ਅੰਦਰ ਲਿੰਕ ਜਾਊਗਾ ਨਾ ਅੰਦਰ ਦਾ ਬਾਹਰ ਲਿੰਕ ਜਾਊਗਾ। ਜਿੰਨਾ ਟਾਈਮ ਮੀਟਿੰਗ ਚੱਲੂਗੀ ਉਹਨਾਂ ਟਾਈਮ ਮੀਟਿੰਗ ਦੇ ਵਿੱਚ ਮੇਨ ਮੋਰਚਿਆਂ ਤੇ ਜਾ ਕੇ, ਖਨੌਰੀ ਸ਼ੰਭੂ ਬਾਰਡਰ ਤੇ ਜਾ ਕੇ ਉਹਨਾਂ ਨੇ ਜਿਹੜੇ ਕਿਸਾਨ ਬੈਠੇ ਸੀਗੇ ਪੂਰੀ ਪਲਾਨਿੰਗ ਦੇ ਨਾਲ ਵੀ ਕੋਈ ਰੌਲਾ ਨਾ ਹੋਵੇ, ਕਿਸੇ ਨਾਲ ਧੱਕਾ ਨਾ ਹੋਵੇ। ਜਿਵੇਂ ਤੁਸੀਂ ਗੱਲ ਕਰਦੇ ਆ, ਮੈਂ DIG Sidhu ਸਾਹਿਬ ਦੀ ਗੱਲ ਕਰਦਾ ਜੀ, ਉਹਨਾਂ ਨੇ ਵੀ ਬੜੇ ਤਰੀਕੇ ਦੇ ਨਾਲ, ਪਤਾ ਨਹੀਂ 7 ਪਤਾ ਨਹੀਂ 8 ਮੈਜਿਸਟਰੇਟ ਸਾਹਿਬ ਉਹਨਾਂ ਦੇ ਨਾਲ ਗਏ ਸੀਗੇ, ਕਿਤੇ ਨਾ ਕਿਤੇ ਉਹਨਾਂ ਨੇ ਕਿਸਾਨਾਂ ਦੇ ਨਾਲ ਗੱਲ ਕੀਤੀ।
ਜੀ।
ਕਿਉਂ? ਕਿਉਂਕਿ ਜਿਹੜੇ ਮੋਢੀ ਸੀਗੇ, ਮੇਨ ਲੀਡਰ ਸੀਗੇ, ਉਹਨਾਂ ਨੂੰ ਡਿਟੇਨ ਕਰ ਲਿੱਤਾ ਗਿਆ ਸੀਗਾ। ਉਸ ਤੋਂ ਬਾਅਦ ਦੀ ਜਿਹੜੀ ਕਾਰਵਾਈ ਸੀ, ਜਿੰਨੇ ਕਿਸਾਨ ਬੈਠੇ ਸੀ, ਜਿਹੜਾ ਬੋਲਣ ਦੀ ਕੋਸ਼ਿਸ਼ ਕਰਦਾ ਸੀ, ਉਹਨਾਂ ਨੂੰ ਤਰੀਕੇ ਨਾਲ ਸਮਝਾ ਕੇ ਬੱਸਾਂ ਦੇ ਵਿੱਚ ਬਿਠਾ ਕੇ ਜਿਹੜੇ ਘਰ ਜਾਣਾ ਚਾਹੁੰਦੇ ਸੀ ਉਹਨਾਂ ਨੂੰ ਘਰ ਭੇਜਿਆ, ਜਿਹੜੇ ਕੋਈ ਜ਼ਿਆਦਾ ਕਰਦੇ ਸੀਗੇ ਉਹਨਾਂ ਨੂੰ ਨਾਲ ਦੇ ਥਾਣਿਆਂ ਦੇ ਵਿੱਚ ਬਿਠਾ ਕੇ। ਲੇਕਿਨ ਉਹਨਾਂ ਕਿਸਾਨਾਂ ਵੱਲੋਂ ਭੁੱਖ ਹੜਤਾਲ ਕੀਤੀ ਗਈ ਹੈ ਵੀ ਜਿੰਨਾ ਚਿਰ ਸਾਡੇ ਲੀਡਰ ਛੱਡੇ ਨਹੀਂ ਜਾਂਦੇ ਓਨਾ ਚਿਰ ਅਸੀਂ ਕੁਝ ਖਾਵਾਂ ਪੀਵਾਂਗੇ ਨਹੀਂ, ਬੇਸ਼ੱਕ ਸਾਨੂੰ ਜਿਹੜੇ ਮਰਜ਼ੀ ਥਾਣੇ 'ਚ ਰੱਖੋ ਜੀ।
ਜੀ, ਮੈਂ ਤੁਹਾਨੂੰ ਇਸ ਦੀ ਇੱਕ ਨਵੀਂ ਅਪਡੇਟ ਦੇਣਾ ਕਿ ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਅੱਜ ਸਵੇਰੇ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ। ਇਹ ਤੁਹਾਡੇ ਲਈ ਗੱਲ ਆ ਗਈ ਹੈ ਕਿ ਜਦ ਤੱਕ ਸਾਡੇ ਆਗੂ ਨਹੀਂ ਛੱਡੇ ਜਾਣਗੇ, ਅਸੀਂ ਟੋਲ ਪਲਾਜ਼ੇ ਖੋਲਾਂਗੇ ਨਹੀਂ।
ਹਾਂਜੀ, ਬਿਲਕੁਲ ਬਿਲਕੁਲ। ਦੇਖੋ ਮਾਹੌਲ ਖਰਾਬ ਹੋਣ ਦਾ ਜਿਹੜਾ ਜਿਹਨੂੰ ਕਹਿੰਦੇ ਟਾਈਮ ਸਾਨੂੰ ਜਿਹੜਾ ਬਣਦਾ ਨਜ਼ਰ ਆ ਰਿਹਾ ਜੀ।
ਆਪਾਂ ਪਹਿਲਾਂ ਗੱਲ ਕਰਦੇ ਹੁੰਦੇ ਸ਼ਰਮਾ ਜੀ, ਮਾਹੌਲ ਖਰਾਬ ਹੋਏਗਾ।
ਹਾਂ ਬਿਲਕੁਲ, ਦੇਖੋ ਸਰਕਾਰ ਬੇਸ਼ੱਕ, ਮੈਂ ਫਿਰ ਤੀਜੀ ਵਾਰ ਕਹੂੰਗਾ, ਬੇਸ਼ੱਕ ਸਰਕਾਰ ਨੇ ਸਹੀ ਕੀਤਾ, ਲੇਕਿਨ ਜਿਹੜਾ ਤਰੀਕਾ ਹੈ ਉਹ ਲੋਕਾਂ ਦੇ ਪ੍ਰਤੀ ਬਿਲਕੁਲ ਉਸ ਚੀਜ਼ ਨੂੰ ਲੋਕਾਂ ਦੇ ਵੱਲੋਂ ਨਕਾਰਿਆ ਜਾ ਰਿਹਾ ਹੈ। ਕਿਉਂਕਿ ਜਿਹੜਾ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਅਸੀਂ ਸੰਵਿਧਾਨ ਦੇ ਹਿਸਾਬ ਨਾਲ ਅਸੀਂ ਧਰਨਾ ਲਾ ਸਕਦੇ ਹਾਂ। ਹਾਂ ਠੀਕ ਹੈ, ਉਹ ਬਹੁਤ ਲੰਬਾ ਸਮਾਂ ਚੱਲ ਰਿਹਾ ਜੀ, ਕਿਸਾਨਾਂ ਦੀ ਬਦੌਲਤ ਲੰਬਾ ਸਮਾਂ ਚੱਲ ਰਿਹਾ, ਫਿਰ ਅਸੀਂ ਕਹੂੰਗੇ ਵੀ ਕਿਸਾਨਾਂ ਦੀ ਕਮੀ ਹੈ ਜੀ, ਏਕਾ ਨਹੀਂ ਸੀ, ਇੰਨਾ ਲੰਬਾ ਨਹੀਂ ਸੀ ਚੱਲਣਾ ਚਾਹੀਦਾ।
ਜੀ।
ਸ਼ਾਰਟ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਇੰਨਾ ਲੰਬਾ ਸਮਾਂ ਚੱਲਣ ਦੇ ਵਿੱਚ ਫਿਰ ਸਰਕਾਰ ਦੇ ਵੀ ਗਲੇ ਦੀ ਹੱਡੀ ਬਣ ਜਾਂਦਾ, ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਆਉਣ ਜਾਣੇ ਵਾਲੇ ਉਹਨਾਂ ਦੀ ਵੀ ਪਰੇਸ਼ਾਨੀ ਬਣ ਜਾਂਦੀ ਹੈ। ਬਹੁਤ ਚੀਜ਼ਾਂ ਕਿਤੇ ਨਾ ਕਿਤੇ ਜਿਹੜਾ ਮਤਲਬ ਜਿਹਨੂੰ ਕਹਿੰਦੇ ਨੇ ਇੱਕ ਐਸੀ ਸਾਨੂੰ ਮੁਸੀਬਤ ਦੇ ਵਿੱਚੋਂ ਨਿਕਲਣਾ ਪੈ ਜਾਂਦਾ ਜਾਂ ਸਰਕਾਰ ਕਿਤੇ ਨਾ ਕਿਤੇ ਫਸ ਜਾਂਦੀ ਹੈ, ਸਰਕਾਰ ਨੂੰ ਕਰਨਾ ਪੈ ਜਾਂਦਾ, ਲੇਕਿਨ ਤਰੀਕਾ ਕਿਹੜਾ ਵਰਤਣਾ, ਕਿਹੜੇ ਤਰੀਕੇ ਨਾਲ ਸਰਕਾਰ ਨੇ ਕਰਨਾ, ਕਿਤੇ ਨਾ ਕਿਤੇ ਉਹ ਉੱਥੇ ਜਾ ਕੇ ਸੀਐਮ ਸਾਹਿਬ ਸ਼ਾਇਦ ਉਹਨਾਂ ਦਾ ਦਿਮਾਗ ਜਾਂ ਡਗਮਗਾ ਗਿਆ ਜੀ।
ਸ਼ਰਮਾ ਜੀ, ਦੋ ਅਪਡੇਟ ਆ ਗਈਆਂ, ਦੋਨਾਂ ਤੁਹਾਡੇ ਨਾਲ ਗੱਲ ਕਰਾਂਗਾ। ਪਹਿਲੀ ਅਪਡੇਟ ਹੈ ਜਗਜੀਤ ਸਿੰਘ ਡੱਲੇਵਾਲ ਨਾਲ, ਬਹੁਤ ਜ਼ਿਆਦਾ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਉਹਨਾਂ ਨੂੰ ਹਸਪਤਾਲ ਜਲੰਧਰ ਵੀ ਰੈਫਰ ਕੀਤਾ ਗਿਆ ਸੀ। ਹੁਣ ਜਿਹੜੀ ਅਪਡੇਟ ਆਈ ਹੈ 5 ਮਿੰਟ ਪਹਿਲਾਂ ਕਿ ਉਹਨਾਂ ਦੀ ਹਾਲਤ ਠੀਕ ਨਹੀਂ ਹੈ।
ਹਾਂ ਬਿਲਕੁਲ, ਦੇਖੋ ਸੋਢੀ ਸਾਹਿਬ, ਇੱਕ ਬੰਦਾ 13 ਮਹੀਨੇ ਤੋਂ ਇੱਕ ਸੰਘਰਸ਼ 2 ਨੂੰ ਜਿਹੜਾ ਅੱਗੇ ਲੈ ਕੇ ਚੱਲ ਰਿਹਾ, ਫਿਰ ਮਰਨ ਵਰਤ ਦੇ ਭੁੱਖ ਹੜਤਾਲ ਤੇ ਬੈਠ ਰਿਹਾ ਜੀ। ਦੇਖੋ ਫਿਰ ਉਹ ਬੰਦੇ ਦੇ ਮਨ ਤੇ ਕੀ ਲੱਗੂਗੀ ਜੀ? ਬੇਸ਼ੱਕ ਸਰਕਾਰ ਸਹੀ ਕਰ ਰਹੀ ਹੈ, ਗਲਤ ਕਰ ਰਹੀ ਹੈ, ਲੇਕਿਨ ਉਹ ਤਾਂ ਇੱਕ ਆਪਣਾ ਸੰਘਰਸ਼ ਲੜ ਰਿਹਾ ਨਾ ਜੀ, ਉਹ ਤਾਂ ਆਪਣੀਆਂ ਇੱਕ ਮੰਗਾਂ ਲੈ ਕੇ, ਇੱਕ ਉਮੀਦ ਲੈ ਕੇ ਬੈਠਾ ਹੈ। ਜਦੋਂ ਕਿਤੇ ਨਾ ਕਿਤੇ ਇਦਾਂ ਦਾ ਹੋ ਜਾਂਦਾ, ਫਿਰ ਉਹ ਮਨ ਤੇ ਜਿਹੜੀ ਗੱਲ ਲੱਗਦੀ ਹੈ, ਕਿਉਂ ਲੱਗਦੀ ਹੈ? ਕਿਉਂਕਿ ਬੰਦਾ ਤਨੋਂ ਮਨੋਂ ਕਿਤੇ ਨਾ ਕਿਤੇ ਕਰ ਰਿਹਾ ਸੀ। ਜੇ ਡੱਲੇਵਾਲ ਸਾਹਿਬ ਦੀ ਅਸੀਂ ਗੱਲ ਕਰੀਏ, ਮੈਂ ਬਹੁਤ ਵਾਰ ਗੱਲ ਕੀਤੀ ਹੈ ਵੀ ਦੇਖੋ ਅਸੀਂ ਇੰਨੀਆਂ ਜਥੇਬੰਦੀਆਂ ਦੇਖੀਆਂ, ਜਥੇਬੰਦੀਆਂ ਦੇ ਪ੍ਰਧਾਨ ਇਹ ਦਿਖਦੇ ਆ, ਲੇਕਿਨ ਡੱਲੇਵਾਲ ਸਾਹਿਬ ਦੀ ਹਿੰਮਤ ਵੀ ਦਿਖੀ ਹੈ, ਡੱਲੇਵਾਲ ਸਾਹਿਬ ਦਾ ਪਰਿਵਾਰ ਵੀ ਦਿਖਿਆ, ਜਿਹੜਾ ਡੱਲੇਵਾਲ ਸਾਹਿਬ ਦਾ ਡੱਲੇਵਾਲ ਸਾਹਿਬ ਤੋਂ ਪਿੱਛੇ ਜ਼ਮੀਨ ਦਾ, ਘਰ ਦਾ ਨੁਕਸਾਨ ਹੋ ਰਿਹਾ, ਉਹ ਵੀ ਸਾਨੂੰ ਦਿਖਿਆ ਜੀ।
ਔਰ ਦੂਜੀ ਅਪਡੇਟ ਦੇਣਾ ਕਿ ਬੀਕੇਯੂ ਸਿੱਧੂਪੁਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ, ਉਹ ਅੱਜ ਫੇਰ ਚੰਡੀਗੜ੍ਹ 'ਚ ਮੋਰਚਾ ਲਾਉਣ ਦੀ ਗੱਲ ਕਰ ਰਹੇ ਨੇ। ਦੇਖੋ ਹਜੇ ਮਾਹੌਲ ਸੰਭਲਿਆ ਨਹੀਂ, ਉਹ ਫੇਰ ਕਹਿੰਦੇ ਚੰਡੀਗੜ੍ਹ ਕੂਚ ਕਰਾਂਗੇ ਅਸੀਂ ਅੱਜ।
ਨਹੀਂ ਦੇਖੋ, ਅਸੀਂ ਹਜੇ ਵੀ ਜਿਹੜਾ ਚੈਨਲ ਦੇ ਮਾਧਿਅਮ ਰਾਹੀਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਵੀ ਹਲੇ ਤੱਕ ਤਾਂ ਜੋ ਹੋ ਲਿਆ ਹੋ ਲਿਆ, ਜਿਹੜਾ ਅੱਗੇ ਨੂੰ ਤੁਸੀਂ ਕਰਨਾ ਹੈ ਇਸ ਹਿਸਾਬ ਨਾਲ ਕਰੋ, ਕਿਉਂਕਿ ਸਮੇਂ ਦੀ ਪਾਵਰ, ਜਿਹੜਾ ਮੌਕੇ ਦੀ ਪਾਵਰ ਹੁੰਦੀ ਹੈ, ਉਹਦੇ ਅੱਗੇ ਜਿਹਨੂੰ ਕਹਿ ਦਿੰਦੇ ਇੱਕ ਲੜਨਾ ਜਾਂ ਉਹਦੇ ਨਾਲ ਸੰਘਰਸ਼ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਹਜੇ ਫਿਲਹਾਲ ਜਿਹੜਾ ਕਹਿੰਦੇ ਪੈਰ ਫੂਕ ਫੂਕ ਕੇ ਰੱਖੋ, ਠੀਕ ਹੈ, ਅਸੀਂ ਨਹੀਂ ਕਹਿੰਦੇ ਕਿਸਾਨ ਗਲਤ ਹੈ, ਅਸੀਂ ਨਹੀਂ ਕਹਿੰਦੇ ਸਰਕਾਰ ਗਲਤ ਹੈ, ਲੇਕਿਨ ਮਾਹੌਲ ਨਾ ਖਰਾਬ ਹੋਵੇ, ਸਰਕਾਰ ਵੱਲੋਂ ਵੀ ਧਿਆਨ ਰੱਖਿਆ ਜਾਵੇ, ਕਿਤੇ ਨਾ ਕਿਤੇ ਕਿਸਾਨਾਂ ਵੱਲੋਂ ਵੀ ਧਿਆਨ ਰੱਖਿਆ ਜਾਵੇ ਜੀ।
ਸਰਕਾਰ ਦੇ ਉੱਪਰ ਤਾਂ ਇਲਜ਼ਾਮ ਲਗਾ ਦਿੱਤੇ ਗਏ ਬੀਬੀ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਵੀ ਮਾਨ ਸਾਹਿਬ ਯਾਨੀ ਕਿ ਬੀਜੇਪੀ ਨਾਲ ਮਿਲ ਕੇ ਕੰਮ ਕਰ ਰਹੇ ਨੇ ਔਰ ਨਾਮ ਆ ਚੁੱਕਿਆ ਅਮਿਤ ਸ਼ਾਹ ਸਾਹਮਣੇ।
ਹਾਂ ਦੇਖੋ, ਇਹ ਆਪੋਜੀਸ਼ਨ ਪਾਰਟੀ ਹੈ, ਇਹਨਾਂ ਨੇ ਇਲਜ਼ਾਮ ਲਾਉਣੇ ਹੀ ਹੁੰਦੇ ਆ। ਜੇ ਬੀਬਾ ਸਿਮਰਤ ਕੌਰ ਦੀ ਗੱਲ ਕਰੀਏ, ਕੰਡੇ ਤਾਂ ਇਹਨਾਂ ਦੇ ਬੀਜੇ ਹੋਏ ਆ ਜੀ।
ਜੀ
ਮੈਂਬਰ ਪਾਰਲੀਮੈਂਟ ਜਦੋਂ ਇਹ ਬਿੱਲ ਪਾਸ ਹੋਣੇ ਸੀਗੇ, ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਅਸੀਂ ਗੱਲ ਕਰਦੇ ਹਾਂ ਜੀ, ਇਹਨਾਂ ਬਿੱਲਾਂ ਦੀ ਉਹ ਗੱਲ ਕਰ ਲਈਏ, ਇਹਨਾਂ ਮੈਂਬਰ ਪਾਰਲੀਮੈਂਟਾਂ ਨੇ ਸਾਈਨ ਕਰਨ ਤੋਂ ਬਾਅਦ ਰੌਲਾ ਪਾਇਆ ਤਾ ਜੀ, ਸਾਈਨ ਕਰਨ ਤੋਂ ਪਹਿਲਾਂ ਰੌਲਾ ਪਾਉਂਦੇ ਜੀ, ਛੱਡ ਕੇ ਆਉਂਦੇ, ਛੱਡੇ ਆਉਂਦੇ, ਲੋਕ ਸਭਾ ਛੱਡੇ ਆਉਂਦੇ ਵੀ ਅਸੀਂ ਲਓ ਸਾਡਾ ਅਸਤੀਫਾ ਜੀ।
ਜੀ
ਲੇਕਿਨ ਸਾਈਨ ਕਰਨ ਤੋਂ ਬਾਅਦ ਜਦੋਂ ਪਤਾ ਚੱਲਿਆ ਵੀ ਇਹ ਕਿਤੇ ਨਾ ਕਿਤੇ ਜਿਹੜੇ ਬਿੱਲ ਗਲਤ ਪਾਸ ਹੋਣ ਜਾ ਰਹੇ ਆ, ਕਿਸਾਨ ਉਲਟ ਹੋ ਜਾਣਗੇ, ਫਿਰ ਇਹਨਾਂ ਨੇ ਜਾ ਕੇ ਕਿਤੇ ਨਾ ਕਿਤੇ ਅਸਤੀਫਾ ਦਿੱਤਾ। ਇਹ ਆਪੋਜੀਸ਼ਨ ਪਾਰਟੀ ਹੈ, ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਹੁੰਦੇ। ਹਾਂ ਫਿਰ ਸਰਕਾਰ ਜੋ ਕਰੇਗੀ, ਲੇਕਿਨ ਜੋ ਕਰਦੀ ਹੈ ਕਿਤੇ ਨਾ ਕਿਤੇ ਉਹਦਾ ਤਰੀਕਾ ਗਲਤ ਹੈ, ਉਹ ਤਰੀਕਾ ਸਰਕਾਰ ਨੂੰ ਸਹੀ ਕਰਨਾ ਚਾਹੀਦਾ ਸੀ, ਅੱਗੇ ਨੂੰ ਵੀ ਇਸ ਤਰੀਕਾ ਸਹੀ ਕਰਕੇ ਚੱਲੇ ਔਰ ਇਹ ਲੋਕਾਂ ਦੇ ਭਲੇ ਵਾਸਤੇ ਜੀ।
ਸ਼ਰਮਾ ਜੀ ਇੱਕ ਮਿੰਟ ਹੋਲਡ ਕਰਿਓ, ਡਾਕਟਰ ਸਾਹਿਬ ਆ ਗਏ ਨੇ ਵਿੱਚ, ਸੁਣਿਓ ਕੀ ਕਹਿੰਦੇ ਨੇ।
ਜੀ ਜੀ
ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਹੈਲੋ,
ਹੈਲੋ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਲਾਈਵ ਦੇਖ ਰਹੇ ਹੋ ਕਿ ਮੈਂ ਦੁਹਰਾਵਾਂ?
ਹਾਂਜੀ, ਦੇਖ ਰਿਹਾ ਮੈਂ।
ਡਾਕਟਰ ਸਾਹਿਬ ਜੁੜੇ ਹੋਏ ਨੇ, ਕੀ ਕਹਿਣਾ ਚਾਹੋਗੇ, ਕੀ ਸਰਕਾਰ ਨੇ ਸਹੀ ਕੀਤਾ ਜਾਂ ਗਲਤ?
ਦੇਖੋ ਜੀ, ਸਰਕਾਰ ਦੇ ਉੱਤੇ ਲੁਧਿਆਣੇ ਦੀ ਇਲੈਕਸ਼ਨ ਹੈ ਜਿਹੜੀ, ਉਹ ਭਾਰੂ ਪਈ ਖੜੀ ਹੈ।
ਜੀ
ਜਿਹੜਾ ਇਸ ਪ੍ਰੋਗਰਾਮ ਨੂੰ ਟਾਰਪੀਡੋ ਕਰਨ ਦੇ ਵਿੱਚ ਵੱਧ ਸਹਿਯੋਗ ਲੁਧਿਆਣੇ ਵਾਲੀ ਇਲੈਕਸ਼ਨ ਦਾ ਹੈ, ਕਿਉਂਕਿ ਉੱਥੇ ਜਦੋਂ ਇਹਨਾਂ ਦੀ ਵਪਾਰੀਆਂ ਨਾਲ ਮੀਟਿੰਗ ਹੋਈ ਤਾਂ ਵਪਾਰੀਆਂ ਦਾ ਇੱਕੋ ਹੀ ਮੁੱਦਾ ਸੀ ਵੀ ਰਸਤੇ ਖੁਲਾਓ।
ਜੀ ਜੀ ਜੀ
ਜਿੰਨਾ ਚਿਰ ਰਸਤੇ ਨਹੀਂ ਖੁੱਲਦੇ ਤਾਂ ਕੁਝ ਨਹੀਂ ਹੁੰਦਾ। ਇਸ ਗੱਲ ਠੀਕ ਹੈ ਵੀ ਉੱਥੇ ਸਿੰਘ ਫਸ ਅੜ ਫਸ ਹੋਣ ਦੇ ਕਾਰਨ ਇਹਨਾਂ ਨੂੰ ਇਹ ਜਿਹੜਾ ਸਖਤ ਐਕਸ਼ਨ ਹੈ ਇਹ ਲੈਣਾ ਪਿਆ। ਇਹਦੇ ਵਿੱਚ ਠੀਕ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਜੋ ਮਰਿਆਦਾ ਦੇ ਮੁਤਾਬਕ ਕਾਰਵਾਈ ਹੋਈ ਕੀਤੀ ਹੈ, ਉਹਦੇ ਵਾਸਤੇ ਜਿਹੜੀ ਸਰਕਾਰ ਹੈ ਉਹ ਵਧਾਈ ਦੀ ਪਾਤਰ ਹੈ, ਤੇ ਜਿਹੜੇ ਸੰਘਰਸ਼ ਨੂੰ ਕੁਚਲਿਆ, ਮਤਲਬ ਇਸ ਕਰਕੇ ਇਸ ਸਰਕਾਰ ਨੂੰ ਇਸ ਸੰਘਰਸ਼ ਦੇ ਖਮਿਆਜੇ ਵੀ ਭੁਗਤਣੇ ਪੈਣਗੇ।
ਜੀ, ਉਹ ਤਾਂ ਸਾਫ਼ ਹੋ ਚੁੱਕਿਆ। ਮੈਂ ਤੁਹਾਨੂੰ ਦੱਸ ਦੇਣਾ, ਅਪਡੇਟ ਮੈਂ ਪਹਿਲਾਂ ਵੀ ਦੇਤੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਸਵੇਰੇ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ ਕਿਸਾਨਾਂ ਦੇ ਵੱਲੋਂ।
ਹਾਂਜੀ, ਦੇਖੋ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ। ਠੀਕ ਹੈ ਵੀ ਜਿਹੜਾ ਪਾਵਰ ਮਿਸਯੂਜ਼ ਆਫ ਪਾਵਰ ਹੈ, ਇਹਦਾ ਜ਼ਿੰਮੇਵਾਰ ਸਰਦਾਰ ਜੀ ਚਰਨਜੀਤ ਸਿੰਘ ਚੰਨੀ ਹੈ, ਕਿਉਂਕਿ ਉਹਨੇ ਇੱਕ ਗਰੀਬ ਆਦਮੀ ਦੀ ਬੱਕਰੀ ਦਾ ਕੰਨ ਮਰੋੜਿਆ, ਇਸ ਕਰਕੇ ਉਹ ਦੋ ਥਾਂ ਤੋਂ ਹਾਰਿਆ।
ਜੀ ਜੀ
ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਉਹਨਾਂ ਦਾ ਕੰਨ ਮਰੋੜ ਕੇ ਬੱਕਰੀ ਚੋਈ। ਹੁਣ ਇਹਨਾਂ ਨੇ ਵੀ ਮਤਲਬ ਕਿਸਾਨਾਂ ਦਾ ਕੰਨ ਮਰੋੜ ਕੇ ਜਿਹੜਾ ਇਹ ਕੰਮ ਕਰ ਰਹੇ ਨੇ, ਇਹ ਗਲਤ ਹੈ। ਜਿਹੜੇ ਕੰਨ ਮਰੋੜ ਕੇ ਕੰਮ ਕਰਨ ਵਾਲੀਆਂ ਰਵਾਇਤਾਂ ਨੇ, ਇਹ ਪੰਜਾਬ ਬਰਦਾਸ਼ਤ ਨਹੀਂ ਕਰਦਾ।
ਜੀ
ਇਹਨਾਂ ਨੂੰ
ਜੀ ਜੀ
ਹਾਂਜੀ, ਇਹਨਾਂ ਨੂੰ ਥੋੜਾ ਜਿਹਾ ਬੈਠ ਕੇ ਤਰੀਕੇ ਨਾਲ, ਕਿਉਂਕਿ ਉਸ ਗਲਤੀ ਹੈ ਜਿਹੜੀ ਉਹ ਕਿਸਾਨਾਂ ਦੀ ਵੀ ਹੈ, ਖਾਸ ਕਰਕੇ ਕਿਸਾਨਾਂ ਦੇ ਵਿੱਚ ਜਿਹੜਾ ਆਪਣਾ ਉਹ ਨੀਲੀ ਪੱਗ ਵਾਲਾ ਸਰਦਾਰ ਹੈ ਪੰਧੇਰ, ਉਹਦੀ ਹੈ, ਕਿਉਂਕਿ ਉਹ ਮਿਸਗਾਈਡ ਕਰ ਦਿੰਦਾ ਵਿੱਚ ਦੀ।
ਜੀ ਜੀ ਜੀ
ਮਿਸਗਾਈਡ ਕਰਨ ਨਾਲ ਕਿਸਾਨਾਂ ਨੂੰ ਰਸਤਿਆਂ ਦੇ ਉੱਤੇ ਜਦ ਕੋਈ ਤਰੀਕਾ, ਬਹੁਤ ਵਾਰੀ ਚੈਨਲ ਦੇ ਥਰੂ ਵੀ ਗੱਲ ਹੋ ਗਈ ਬੀਬੀ ਭਾਈ ਦੁੱਖ ਦੀ ਰਗ ਤੇ ਹੱਥ ਧਰੋ ਸਰਕਾਰਾਂ ਦੀਆਂ ਤੇ ਲੋਕਾਂ ਦੇ ਰਸਤੇ ਬੰਦ ਕਰਨ ਨਾਲ ਮਸਲੇ ਹੱਲ ਨਹੀਂ ਹੁੰਦੇ। ਸਮਾਂ ਬਦਲ ਗਿਆ, ਵਿਗਿਆਨ ਦਾ ਯੁੱਗ ਆ ਗਿਆ। ਵਿਗਿਆਨ ਦੇ ਯੁੱਗ ਵਿੱਚ ਲੋਕ ਮਤਲਬ ਕਾਹਲੀ ਵਿੱਚ ਹੁੰਦੇ ਨੇ, ਸਮੇਂ ਦੀ ਘਾਟ ਹੋਣ ਲੱਗ ਗਈ, ਇਸ ਕਰਕੇ ਲੋਕਾਂ ਦਾ ਸਮਾਂ ਬਰਬਾਦ ਨਾ ਕਰੋ।
ਜੀ
ਜੇ ਤੁਸੀਂ ਸਰਕਾਰ ਨੂੰ ਝੁਕਾਉਣਾ ਚਾਹੁੰਦੇ ਹੋ, ਅੱਜ ਵੀ ਬੇਨਤੀ ਕਰਦਾ ਮੈਂ, ਜੇ ਪੰਜਾਬ ਸਰਕਾਰ ਨੂੰ ਝੁਕਾਉਣਾ ਚਾਹੁੰਦੇ ਹੋ ਤਾਂ ਸ਼ਰਾਬ ਦੇ ਠੇਕੇ ਬੰਦ ਕਰੋ।
ਜੀ
33 ਕਰੋੜ ਰੁਪਏ ਦੀ ਸ਼ਰਾਬ ਇੱਕ ਦਿਨ ਚ ਵਿਕਦੀ ਹੈ, 3 ਦਿਨਾਂ ਦੇ ਵਿੱਚ ਅਰਬ ਰੁਪਏ ਦੀ ਸ਼ਰਾਬ ਵਿਕਦੀ ਹੈ। ਜੇ ਹਿੰਦੁਸਤਾਨ ਲੈਵਲ ਤੇ ਗੱਲ ਕਰਨੀ ਹੈ ਤਾਂ 15 ਅਰਬ ਰੁਪਏ ਦੀ ਸ਼ਰਾਬ ਵਿਕਦੀ ਹੈ ਡੇਲੀ।
ਜੀ
ਜੇ ਤੁਸੀਂ 4 ਦਿਨ ਵੀ ਸ਼ਰਾਬ ਰੋਕਦੇ ਹੋ ਤੇ ਇੰਟਰਨੈਸ਼ਨਲ ਹਵਾਈ ਅੱਡੇ ਨੇ ਜਿਹੜੇ, ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਕੋਈ ਤੁਸੀਂ ਕਰਦੇ ਹੋ ਤਾਂ ਤੁਹਾਡਾ ਮਸਲਾ ਹਫ਼ਤੇ ਦੇ ਵਿੱਚ ਹੱਲ ਹੋ ਸਕਦਾ, ਨਹੀਂ ਤਾਂ ਤੁਸੀਂ ਮਤਲਬ ਇਸ ਤਰ੍ਹਾਂ ਪਬਲਿਕ ਨੂੰ ਤੰਗ ਕਰਨਾ ਹੈ ਜਿਹੜਾ ਇਸ ਤੋਂ ਵੱਧ ਇਹ ਕੋਈ ਹੋਰ ਨਹੀਂ ਹੋਵੇਗਾ।
ਮੈਂ ਸ਼ਰਮਾ ਜੀ ਤੋਂ ਜਵਾਬ ਲੈਣਾ ਚਾਹੂੰਗਾ। ਸ਼ਰਮਾ ਜੀ, ਸੁਣ ਰਹੇ ਹੋ ਕੀ ਕਹਿ ਰਹੇ ਡਾਕਟਰ ਸਾਹਿਬ? ਸ਼ਰਮਾ ਜੀ ਲਾਈਨ ਤੋਂ ਚਲੇ ਗਏ। ਡਾਕਟਰ ਸਾਹਿਬ, ਇੱਕ ਅਹਿਮ ਤੁਹਾਨੂੰ ਅਪਡੇਟ ਦੇ ਦੇਣਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਬਹੁਤ ਨਾਜ਼ੁਕ ਹੋ ਗਈ ਹੈ, ਜੋ ਹੁਣੇ 5-7 ਮਿੰਟ ਪਹਿਲਾਂ ਅਪਡੇਟ ਆਈ ਹੈ। ਉਹ ਜਲੰਧਰ ਇੱਕ ਹਸਪਤਾਲ ਦਾਖਲ ਨੇ, ਪਰ ਉੱਥੋਂ ਹੁਣ ਅਪਡੇਟ ਆ ਗਈ ਹੈ ਕਿ ਉਹਨਾਂ ਦੀ ਸਿਹਤ ਕਾਫੀ ਡਾਊਨਫਾਲ ਹੋ ਗਈ ਹੈ।
ਦੇਖੋ ਜੀ, ਉਹਨਾਂ ਵਾਸਤੇ ਤਾਂ ਫਿਰ ਆਪਾਂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਵੀ ਉਹਨਾਂ ਦੀਆਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣ ਉਹਨਾਂ ਨੂੰ। ਠੀਕ ਹੈ ਵੀ ਉਹਨਾਂ ਦਾ ਸੰਘਰਸ਼ ਹੀ ਉਹਨਾਂ ਦਾ, ਕਿਉਂਕਿ ਜਿਹੜੇ ਉਹਨਾਂ ਦੇ ਨਾਲ ਦੇ ਬੰਦੇ ਨੇ ਤੇ ਬਾਕੀ ਕਿਸਾਨ ਜਥੇਬੰਦੀਆਂ ਨੇ, ਉਹ ਇਸੇ ਕਰਕੇ ਤਾਂ ਉਹ ਡੱਲੇਵਾਲ ਤੋਂ ਘਬਰਾਈਆਂ ਹੋਈਆਂ ਨੇ, ਤਾਂ ਹੀ ਤਾਂ ਉਹ ਤਾਰਪੀਡੋ ਕਰਾਉਣ ਦੇ ਵਿੱਚ ਸਰਕਾਰਾਂ ਦਾ ਸਾਥ ਦੇ ਰਹੀਆਂ ਨੇ। ਇਸੇ ਕਾਰਨ ਹੈ ਵੀ ਡੱਲੇਵਾਲ ਦੀ ਸਿਹਤ ਦੇ ਉੱਤੇ ਜ਼ਿਆਦਾ ਅਸਰ ਪੈ ਗਿਆ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਜਲਦੀ ਤੋਂ ਜਲਦੀ ਸਿਹਤਯਾਬ ਹੋ ਕੇ ਧਰਨੇ ਦੀ ਅਗਵਾਈ ਕਰਨ ਅਤੇ ਲੋਕਾਂ ਦੀ ਝੋਲੀ ਦੇ ਵਿੱਚ ਜਿੱਤ ਦੇ ਲੱਡੂ ਦੇ ਉਹ ਪਾ ਕੇ ਦੇਣ।
ਜੀ ਚਲੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਰ।
ਠੀਕ ਹੈ ਸਰ, thank you.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀਗੇ ਅਰਜਿੰਦਰ ਜੀ ਮਾਨਸਾ ਤੋਂ ਤੇ ਪਹਿਲਾਂ ਸਾਡੇ ਪੱਤਰਕਾਰ ਜੁੜੇ ਸੰਜੀਵ ਸ਼ਰਮਾ ਜੀ। ਜੋ ਕੱਲ ਹੋਇਆ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਪੰਜਾਬ ਸਰਕਾਰ ਨੇ ਇੱਕ ਗੇਮ ਦੇ ਤਹਿਤ, ਚਲੋ ਕਿਸਾਨੀ ਅੰਦੋਲਨ ਚੱਲ ਰਿਹਾ, 13 ਸਾਲ ਤੋਂ ਕਿਸਾਨ ਆਪਣੀ ਹੱਕੀ ਮੰਗਾਂ ਲਈ ਬੈਠੇ ਸੀ, ਪਰ ਇਹ ਧਰਨਾ ਉਹਨਾਂ ਦੀ ਏਕਤਾ ਜਿਹੜੀ ਦਿਖਾਈ ਨਹੀਂ ਦੇ ਰਹੀ ਸੀ। ਲੱਗ ਰਿਹਾ ਸੀ, ਅਸੀਂ 13 ਮਿੰਟ ਤੋਂ ਦੀ ਗੱਲਬਾਤ ਵੀ ਕਰ ਰਹੇ ਸੀ ਕਿ ਇਹ ਧਰਨਾ ਗਲਤ ਰਾਹ ਫੜ ਰਿਹਾ, ਪਰ ਨਹੀਂ, ਜਿਹੜਾ ਕਿ ਪੰਜਾਬ ਦੇ ਲੋਕਾਂ ਨੂੰ ਨੁਕਸਾਨ ਹੋ ਰਿਹਾ ਸੀ, ਉਸ ਦੇ ਉੱਪਰ ਸੁਣਦੇ ਹੋਏ ਪੰਜਾਬ ਸਰਕਾਰ ਨੇ ਬਹੁਤ ਵੱਡਾ ਐਕਸ਼ਨ ਲਿੱਤਾ। ਕਾਲਰ ਜੁੜੇ ਨੇ, ਦੇਖ ਲੈਂਦੇ ਕੌਣ ਨੇ। ਹੈਲੋ,
ਹਾਂਜੀ ਸੋਢੀ ਸਾਹਿਬ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ, ਕੌਣ ਜੀ?
ਸਤਿ ਸ਼੍ਰੀ ਅਕਾਲ ਜੀ, ਨੌ ਨਿਹਾਲ ਸਿੰਘ ਬੋਲਦਾ ਜੀ ਠੇਕੇਦਾਰ। ਹੋਰ ਸੁਣਾਓ, ਠੀਕ ਹੋ ਸੋਢੀ ਸਾਹਿਬ?
ਸਰ, ਮੈਂ ਲਾਈਵ ਕਰ ਰਿਹਾ ਜੀ।
ਅੱਛਾ ਅੱਛਾ, ਠੀਕ।
ਸੌਰੀ, ਮਾਫੀ ਚਾਹੁੰਦਾ, ਕਿਸੇ ਸਾਡੇ ਚਾਹਣ ਦਾ ਫੋਨ ਆ ਗਿਆ ਸੀ, ਮੈਨੂੰ ਲੱਗਿਆ ਸੀ ਸਾਡੇ ਦਰਸ਼ਕ ਜਾਂ ਕੋਈ ਹੋਰ ਫੋਨ ਕਰ ਰਹੇ ਨੇ। ਸੋ ਦੋਸਤੋ, ਜਿਹੜਾ ਕੱਲ੍ਹ ਇਹ ਹੋਇਆ ਕਿ ਉੱਥੇ ਪਟਿਆਲੇ ਦੇ ਐਸਐਸਪੀ ਨਾਨਕ ਸਿੰਘ ਸ਼ੰਭੂ ਬਾਰਡਰ ਤੇ ਮੌਜੂਦ ਸੀ ਤੇ ਖਨੌਰੀ ਦੇ ਵਿੱਚ ਮੌਜੂਦ ਸੀਗੇ ਮਨਦੀਪ ਸਿੰਘ ਸਿੱਧੂ। ਜਿਹੜੇ ਸਾਰਾ ਸ਼ੰਭੂ ਦਾ ਬਾਰਡਰ ਬੰਦ ਹੋਇਆ ਪਿਆ ਸੀ 13 ਮਿੰਟ ਤੋਂ, ਕੱਲ ਖੋਲ ਦਿੱਤਾ ਗਿਆ। ਹਾਲਾਂਕਿ ਹਰਿਆਣੇ ਵਾਲੇ ਪਾਸੋਂ ਜਿਹੜੀ ਕੰਧ ਆ ਉਹ ਅੱਜ ਟੁੱਟ ਜਾਏਗੀ ਜਾਂ ਕੱਲ ਟੁੱਟ ਜਾਏਗੀ, ਆਵਾਜਾਈ ਸ਼ੁਰੂ ਹੋ ਜਾਏਗੀ। ਸੋ ਦੋਸਤੋ, ਹਾਲਾਂਕਿ ਕਿਸਾਨ ਕਹਿ ਰਹੇ ਨੇ ਅਸੀਂ ਧਰਨਾ ਪ੍ਰਦਰਸ਼ਨ ਫਿਰ ਕਰਾਂਗੇ, ਕਦੋਂ ਹੋਏਗਾ, ਕਿਵੇਂ ਹੋਏਗਾ, ਇਹ ਦੋਸਤੋ ਆਉਣਾ ਸਮਾਂ ਸੀਗਾ। ਪਰ ਜੋ ਕੱਲ ਹੋਇਆ ਉਹ ਬਹੁਤ ਤਕਲੀਫਦਾਇਕ ਹੋਇਆ ਕਿਸਾਨਾਂ ਦੇ ਲਈ। ਤੇ ਹੁਣ ਸਰਕਾਰ ਕੀ ਕਰੇਗੀ, ਅਗਲਾ ਐਕਸ਼ਨ ਕੀ ਹੋਇਆ ਕਿਸਾਨਾਂ ਦਾ, ਉਹ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ aone punjabi tv ਤੇ। ਤੁਸੀਂ ਦੇਖਦੇ ਰਹੋ ਪੰਜਾਬੀ ਟੀਵੀ ਦੋਸਤੋ, ਤੇ ਮੈਨੂੰ ਦਿਓ।